ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਅੱਜ ਜੀ ਤੁਹਾਨੂੰ ਆਪਾਂ ਲੈ ਕੇ ਚੱਲੇ ਆਂ ਜੀ ਡੇਰਾ ਰੋਡ, ਫਤਿਹਗੜ੍ਹ ਚੂੜੀਆਂ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਪੰਛੀ ਪੇਂਟ ਐਂਡ ਹਾਰਡਵੇਅਰ ਸਟੋਰ, ਯਾਨੀ ਕਿ ਪੰਛੀ ਪੇਂਟ ਐਂਡ ਹਾਰਡਵੇਅਰ ਸਟੋਰ ਨਵੀਂ ਦੁਕਾਨ ਓਪਨ ਹੋਈ ਆ। ਪਹਿਲਾਂ ਇਹਨਾਂ ਦੀ ਮਾਰਕੀਟ ਦੇ ਵਿੱਚ ਦੁਕਾਨ ਸੀ, ਹੁਣ ਇਹਨਾਂ ਨੇ ਵੀ ਆਪਣਾ ਡੇਰਾ ਰੋਡ ਤੇ ਓਪਨ ਕੀਤੀ ਆ। ਅੱਜ ਤੁਹਾਨੂੰ ਲੈ ਕੇ ਚੱਲੇ ਉੱਥੇ। ਉੱਥੇ ਅਲੱਗ-ਅਲੱਗ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ। ਉੱਥੇ ਕਹੂ ਮੈਟ ਮਿਲਣਗੇ ਤੁਹਾਨੂੰ, ਆਹ ਜਿਹੜੇ ਆਪਣਾ ਲਿਫਾਫੇ ਆ ਜਾਂਦੇ, ਤਰਪਾਲਾਂ ਆ ਜਾਂਦੀਆਂ, ਨੈਰੋਲੈਕ, ਜੇਕੇ, ਬੱਜਰ ਕੰਪਨੀ ਦਾ, ਏਸ਼ੀਅਨ ਕੰਪਨੀ ਦਾ, ਉਹ ਪੋਚੇ, ਵਾਈਪਰ ਹੋ ਗਏ, ਆਹ ਪਾਈਪਾਂ ਹੋ ਗਈਆਂ ਪਾਣੀ ਵਾਲੀਆਂ, ਝਾੜੂ ਹੋ ਗਏ, ਜਿੰਦਰੇ ਹੋ ਗਏ। ਇਹ ਹਰੇਕ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ ਇੱਥੇ। ਬਾਜ਼ਾਰ ਨਾਲੋਂ ਘੱਟ ਰੇਟ ਤੇ ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੇਗੀ। ਲਓ ਜੀ, ਆਪਾਂ ਆ ਗਏ ਜੀ ਪੰਛੀ ਪੇਂਟ ਐਂਡ ਹਾਰਡਵੇਅਰ ਸਟੋਰ। ਲਓ ਜੀ, ਇੱਥੇ ਹਰੇਕ ਤਰ੍ਹਾਂ ਦਾ ਤੁਹਾਨੂੰ ਸਮਾਨ ਮਿਲੇਗਾ, ਰੰਗ ਰੋਗਨ ਘਰ ਦਾ ਤਿਆਰੀ ਵਾਸਤੇ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ। ਇੱਥੇ ਘਾਹ ਵਾਲਾ ਮੈਟ ਚਾਹੀਦਾ ਤੁਹਾਨੂੰ, ਉਹ ਵੀ ਮਿਲੇਗਾ। ਦੂਸਰੇ ਮੈਟ ਚਾਹੀਦੇ, ਫਲੋਰ ਮੈਟ ਚਾਹੀਦੇ ਆ, ਉਹ ਵੀ ਮਿਲਣਗੇ। ਹਰੇਕ ਤਰ੍ਹਾਂ ਦੀ ਆਈਟਮ ਮਿਲੇਗੀ। ਇੱਥੇ ਰੰਗ ਬਣਾਉਣ ਵਾਲੀ ਮਸ਼ੀਨ ਵੀ ਹੈਗੀ ਹੈ, ਜੇ ਕਿਸੇ ਨੇ ਕੋਈ ਡਾਈ ਰੰਗ ਵਗੈਰਾ ਬਣਾਉਣਾ, ਉਹ ਵੀ ਚੀਜ਼ ਹੈ। ਪਰਦੇ ਵਾਲੀਆਂ ਪੈਪਾਂ ਚਾਹੀਦੀਆਂ, ਉਹ ਵੀ ਹੈ। ਇੱਥੇ ਫਲੋਰ ਮੈਟ ਵਗੈਰਾ ਤੁਹਾਨੂੰ ਮਿਲਣਗੇ, ਹਰੇਕ ਤਰ੍ਹਾਂ ਦੀ ਕੰਪਨੀ ਦਾ ਸੌਦਾ ਮਿਲੇਗਾ ਜੀ। ਰੰਗ ਬਣਾਉਣ ਵਾਲੀ ਆਪਣੇ ਯਾਨੀ ਕਿ ਡਾਈ ਬਣਾਉਣ ਵਾਲੀ ਮਸ਼ੀਨ ਵੀ, ਰੰਗ ਬਣਾਓ ਕਿਸੇ ਤਰ੍ਹਾਂ ਦਾ ਵੀ, ਯਾਨੀ ਕਿ ਤੁਹਾਨੂੰ ਆਪਣਾ ਵਾਸ਼ ਬੇਸਿਨ ਦੇ ਪਾਈਪ ਵਗੈਰਾ ਚਾਹੀਦੇ ਆ। ਆਹ ਦੇਖੋ ਜੀ, ਨੈਰੋਲੈਕ ਕੰਪਨੀ ਦਾ, ਬੱਜਰ ਕੰਪਨੀ ਦਾ, ਹਰੇਕ ਤਰ੍ਹਾਂ ਦੀ ਵੈਰਾਈਟੀ ਆ। ਆਹ ਦੇਖੋ ਜੀ, ਘਰ ਨੂੰ ਰੰਗ ਰੋਗਨ ਕਰਾਉਣ ਵਾਸਤੇ, ਵਧੀਆ ਤਰੀਕੇ ਦਾ ਬਣਾਉਣ ਵਾਸਤੇ ਜ਼ਰੂਰ ਇੱਥੇ ਸੇਵਾ ਦਾ ਮੌਕਾ ਦਿਓ। ਤੁਹਾਨੂੰ ਬਾਜ਼ਾਰ ਨਾਲੋਂ ਘੱਟ ਰੇਟ ਤੇ, ਲੈਸ ਰੇਟ ਤੇ, ਘੱਟ ਤੋਂ ਘੱਟ ਰੇਟ ਤੇ ਤੁਹਾਨੂੰ ਸਮਾਨ ਦਿੱਤਾ ਜਾਏਗਾ, ਵੀ ਦਿੱਤਾ ਜਾਏਗਾ। ਇੱਥੇ ਡਿਜ਼ਾਈਨ ਜਿਹੜੇ ਕਿ ਕਿਸੇ ਨੇ ਡਿਜ਼ਾਈਨ ਵਗੈਰਾ ਪਾਉਣੇ, ਉਹ ਵੀ ਤੁਹਾਨੂੰ ਡਿਜ਼ਾਈਨ ਪਾਉਣ ਵਾਸਤੇ।